Samana news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਨਵੀਂ ਅਪਡੇਟ ਲੈ ਕੇ ਅੱਜ ਹਾਜ਼ਰ ਹੋਇਆ ਸਮਾਣਾ ਦੇ ਰਾਜਲਾ ਰੋਡ ਦੇ ਉੱਤੇ ਕਿਰਤੀਕਰੀ ਕਿਸਾਨ ਯੂਨੀਅਨ ਦੇ ਵੱਲੋਂ ਜਿਹੜੇ ਯੂਥ ਵਿੰਗ ਬਣਾਇਆ ਹੋਇਆ ਤੇ ਅੱਜ ਯੂਥ ਵਿੰਗ ਦੇ ਵੱਲੋਂ ਜਿਹੜਾ ਮੋਟਰਸਾਈਕਲ ਮਾਰਚ ਕੱਢਿਆ ਜਾਣਾ। ਤਸਵੀਰਾਂ ਜਿਹੜੀਆਂ ਨੇ ਸਮਾਣਾ ਦੇ ਰਾਜਲਾ ਰੋਡ ਤੋਂ ਨਿਕਲ ਕੇ ਨਜ਼ਰ ਆ ਰਹੀਆਂ। ਸੋ ਦੇਖ ਸਕਦੇ ਹੋ ਕਿ ਜਿਹੜੇ ਯੂਥ ਵਿੰਗ ਦੇ ਆਗੂ ਨੇ, ਉਹਨਾਂ ਵੱਲੋਂ ਲਗਾਤਾਰ ਜਿਹੜੀਆਂ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਕਿਉਂਕਿ ਕਾਫੀ ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ, ਉਹਨਾਂ ਮੰਗਾਂ ਨੂੰ ਲੈ ਕੇ ਇਹਨਾਂ ਦੇ ਵੱਲੋਂ ਜਿਹੜਾ ਅੱਜ ਇਹ ਮੋਟਰਸਾਈਕਲ ਮਾਰਚ ਕੱਢਿਆ ਜਾ ਰਿਹਾ। ਤਸਵੀਰਾਂ ਜਿਹੜੀਆਂ ਨੇ ਸਮਾਣਾ ਦੇ ਰਾਜਲਾ ਰੋਡ ਤੋਂ ਨਿਕਲ ਕੇ ਨਜ਼ਰ ਆ ਰਹੀਆਂ। ਸੋ ਗੱਲਬਾਤ ਕਰਾਂਗੇ, ਕਿਉਂਕਿ ਉਰੇ ਕਿਰਤੀਕਰੀ ਕਿਸਾਨ ਦੇ ਯੂਨੀਅਨ ਦੇ ਕਾਫੀ ਆਗੂ ਮੌਕੇ ਤੇ ਮੌਜੂਦ ਨੇ। ਸੋ ਦੇਖ ਸਕਦੇ ਹੋ। ਹਾਂਜੀ ਵੀਰੇ, ਕੀ ਕਹੋਗੇ ਜਿਹੜਾ ਅੱਜ ਇਹ ਮੋਟਰਸਾਈਕਲ ਮਾਰਚ ਕੱਢਿਆ ਜਾ ਰਿਹਾ, ਕੀ ਕੀ ਮੰਗਾਂ ਨੇ ਤੁਹਾਡੀਆਂ?
ਮੇਰਾ ਨਾਮ ਗੁਰਵਿੰਦਰ ਸਿੰਘ ਜੀ, ਜ਼ਿਲ੍ਹਾ ਕਨਵੀਨਰ ਕਿਰਤੀ ਕਿਸਾਨ ਯੂਨੀਅਨ ਯੂਥ ਵਿੰਗ ਤੋਂ। ਅੱਜ ਅਸੀਂ ਪੂਰੇ ਪੰਜਾਬ ਦੇ ਵਿੱਚ ਕਿਰਤੀ ਕਿਸਾਨ ਯੂਨੀਅਨ ਯੂਥ ਵਿੰਗ ਵੱਲੋਂ ਜਿਹੜੀਆਂ ਪੰਜਾਬ ਦੀਆਂ ਹਕੀਕੀ ਮੁੱਦੇ ਹੈਗੇ ਆ, ਜਿਹੜੇ ਕਿਰਤੀ ਕਿਸਾਨ ਯੂਨੀਅਨ ਦੇ ਮੁੱਖ ਏਜੰਡੇ ਉੱਪਰ ਹੈ, ਜਿਵੇਂ ਪਾਣੀ ਦਾ ਮੁੱਖ ਮੁੱਦਾ ਹੈਗਾ, ਪਾਣੀ ਦੀ ਵੰਡ ਦਾ, ਪਾਣੀ ਦੀ ਸਾਂਭ ਸੰਭਾਲ ਦਾ, ਜਿਸ ਤਰ੍ਹਾਂ ਪਾਣੀ ਪ੍ਰਦੂਸ਼ਿਤ ਹੋ ਰਿਹਾ ਹੈਗਾ ਤੇ ਪਾਣੀ ਦੀ ਵੰਡ ਦਾ ਮਾਮਲਾ, ਇਹ ਰਿਪੇਰੀਅਨ ਸਿਧਾਂਤ ਤਹਿਤ ਜਿਹੜਾ ਹੈਗਾ ਇਹ ਹੱਲ ਹੋਵੇ। ਇਹਦੇ ਨਾਲ ਨਾਲ ਜਿਹੜਾ ਬਾਘਾ ਤੇ ਹੁਸੈਨੀ ਵਾਲਾ ਬਾਰਡਰ ਹੈਗਾ, ਇੱਥੋਂ ਪੰਜਾਬ ਦਾ ਜਿਹੜਾ ਵਪਾਰ ਪੂਰੇ ਨਾਰਥ ਇੰਡੀਆ ਦਾ ਇੱਥੋਂ ਚੱਲੇ, ਨਾ ਕਿ ਜਿਹੜਾ ਬੰਦਰਗਾਹਾਂ ਨੇ ਅੰਬਾਨੀਆਂ ਅਡਾਨੀਆਂ ਦੀਆਂ, ਉਹਨਾਂ ਉੱਪਰ ਦੀ ਵਪਾਰ ਹਲੇ ਵੀ ਪਾਕਿਸਤਾਨ ਨਾਲ ਹੋ ਰਿਹਾ, ਜਿਹਦਾ ਘਾਟਾ ਪੂਰੇ ਨਾਰਥ ਇੰਡੀਆ ਨੂੰ ਪੈ ਰਿਹਾ। ਸਾਡੀ ਮੰਗ ਇਹ ਹੈ ਕਿ ਪੰਜਾਬ ਦਾ ਜਿਹੜਾ ਵਪਾਰ ਹੈ ਇੱਥੋਂ ਇੰਡੀਆ ਦਾ, ਇੱਥੋਂ ਜੇ ਬਾਘਾ ਤੇ ਹੁਸੈਨੀ ਵਾਲਾ ਬਾਰਡਰ ਤਾਂ ਹੀ ਹੋਊਗਾ ਤਾਂ ਉਹਦੇ ਨਾਲ ਪੂਰੇ ਨਾਰਥ ਇੰਡੀਆ ਨੂੰ ਜਿਹੜਾ ਫਾਇਦਾ ਹੋਣਾ ਇਹਦਾ। ਜਿਹੜੀਆਂ ਇੱਥੇ ਵਸਤਾਂ ਜਿੰਨੀਆਂ ਉਰੇ ਸਸਤੀਆਂ ਨੇ ਸਬਜ਼ੀਆਂ ਜਾਂ ਹੋਰ ਜਿਹੜੇ ਖੇਤੀਬਾੜੀ ਦੇ ਸੰਦ ਹੈਗੇ ਆ, ਇੱਥੇ ਉਹ ਬਹੁਤ ਘੱਟ ਕੀਮਤਾਂ ਦੇ ਹੈਗੇ ਆ, ਜਿਹੜੇ ਪਾਕਿਸਤਾਨ ਦੇ ਵਿੱਚ ਹੈਗੇ ਆ। ਇਹਨਾਂ ਦੀ ਕੀਮਤ ਜਿਹੜੀ ਹੈਗੀ ਆ ਬਹੁਤ ਸੈਂਕੜਿਆਂ ਦੇ ਵਿੱਚ ਸਬਜ਼ੀਆਂ ਦੀ ਹੋ ਜਾਂਦੀ ਹੈਗੀ ਆ। ਤੇ ਇਹਦੇ ਨਾਲ ਨਾਲ ਜਿਸ ਤਰ੍ਹਾਂ ਇਹ ਐਮ ਐਸ ਪੀ ਦਾ ਮਾਮਲਾ ਹੈਗਾ, ਕਰਜ਼ੇ ਮੁਕਤੀ ਦਾ ਹੈਗਾ, ਇਹ ਸਾਰੀਆਂ ਮੰਗਾਂ ਨੂੰ ਲੈ ਕੇ ਅਸੀਂ ਅੱਜ ਪੂਰੇ ਪੰਜਾਬ ਦੇ ਵਿੱਚ ਯੂਥ ਵਿੰਗ ਵੱਲੋਂ ਇਹ ਮੋਟਰਸਾਈਕਲ ਮਾਰਚ ਕਰਕੇ ਲੋਕਾਂ ਨੂੰ, ਨੌਜਵਾਨਾਂ ਨੂੰ ਇਹ ਜਥੇਬੰਦ ਕਰਕੇ ਆਉਣ ਵਾਲੇ ਸਮੇਂ 'ਚ ਵੱਡਾ ਸੰਘਰਸ਼ ਜਿਹੜਾ ਹੈਗਾ ਉਹ ਲਿਖਣ ਜਾ ਰਿਹਾ।
ਸੋ ਦੇਖ ਸਕਦੇ ਹੋ ਜਿਹੜੇ ਕਿਰਤੀਕਰੀ ਕਿਸਾਨ ਯੂਨੀਅਨ ਦੇ ਯੂਥ ਵਿੰਗ ਦੇ ਆਗੂ ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੀਆਂ ਉਹਨਾਂ ਦੀਆਂ ਕਾਫੀ ਮੰਗਾਂ ਨੇ, ਜਿਹੜੀਆਂ ਪਹਿਲਾਂ ਵੀ ਇਹਨਾਂ ਦੇ ਵੱਲੋਂ ਇਸ ਚੀਜ਼ ਦੇ ਉੱਪਰ ਜਿਹੜਾ ਪ੍ਰੋਟੈਸ਼ਨ ਕੀਤਾ ਗਿਆ, ਪਰ ਹਾਲੇ ਤੱਕ ਜਿਹੜੀ ਹੈ ਕੋਈ ਵੀ ਜਿਹੜਾ ਸਰਕਾਰ ਦੇ ਵੱਲੋਂ ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਨਹੀਂ ਪੂਰੀਆਂ ਕਰੀਆਂ ਗਈਆਂ। ਸੋ ਹੋਰ ਵੀ ਆਗੂ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਵੀਰੇ, ਕੀ ਕਹੋਗੇ, ਕੀ ਅਜਿਹਾ ਮਸਲਾ ਹੈ ਜਿਹੜਾ ਅੱਜ ਫਿਰ ਤੁਸੀਂ ਫਿਰ ਮੋਟਰਸਾਈਕਲ ਮਾਰਚ ਕਰ ਰਹੇ ਹੋ?
ਦੇਖੋ ਜੀ, ਜਿੱਥੇ ਆਪਣਾ ਸੰਕਟ ਆ ਕੇ ਖੜ ਗਿਆ, ਖੇਤੀ ਨਾਲ ਜੁੜਿਆ ਹੋਵੇ ਚਾਹੇ ਸਿਹਤ ਨਾਲ ਜੁੜਿਆ ਹੋਵੇ, ਕਿਰਤੀ ਕਿਸਾਨ ਯੂਨੀਅਨ ਵੱਲੋਂ ਲਗਾਤਾਰ ਆਵਾਜ਼ ਉਠਾਈ ਜਾ ਰਹੀ ਆ ਵੀ ਜਿਹੜਾ ਇਹ ਹਰੇ ਇਨਕਲਾਬ ਦੇ ਨਾਂ ਤੇ ਜਿਹੜਾ ਖੇਤੀ ਮਾਡਲ ਥੋਪਿਆ ਸੀ, ਇਹ ਹਰਾ ਘੱਲੂਘਾਰਾ ਸਾਬਤ ਹੋਇਆ। ਅਸੀਂ ਇਹਨੂੰ ਬਦਲਣ ਦੀ ਮੰਗ ਲਗਾਤਾਰ ਉਠਾ ਰਹੇ ਹਾਂ ਵੀ ਲੋਕ ਪੱਖੀ ਤੇ ਹੰਢਣਸਾਰ ਜਿਹੜਾ ਖੇਤੀਬਾੜੀ ਮਾਡਲ ਆ ਜਿਹੜਾ ਲਾਗੂ ਕੀਤਾ ਜਾਵੇ।
ਬਾਘਾ ਤੇ ਹੁਸੈਨੀਵਾਲਾ ਵਾਲਾ ਬਾਰਡਰ ਖੋਲ੍ਹਿਆ ਜਾਵੇ, ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਤੇ ਲੀਕ ਮਾਰੀ ਜਾਵੇ। ਇਸ ਤਰ੍ਹਾਂ ਅਸੀਂ ਮੰਗਾਂ ਨੂੰ ਲੈ ਕੇ ਅਸੀਂ ਕਿਰਤੀ ਕਿਸਾਨ ਯੂਥ ਵਿੰਗ ਵੱਲੋਂ ਪੂਰੇ ਪੰਜਾਬ ਦੇ ਵਿੱਚ ਇਹ ਵੱਡੀ ਪੱਧਰ ਤੇ ਮੋਟਰਸਾਈਕਲ ਮਾਰਚ ਕਰ ਰਹੇ ਹੈਗੇ ਆ। ਇਸ ਤੋਂ ਬਾਅਦ ਵੀ ਅਸੀਂ ਸੂਬਾ ਕਮੇਟੀ ਦੀ ਮੀਟਿੰਗ ਕਰਕੇ ਫਿਰ ਅਗਲਾ ਐਕਸ਼ਨ ਜਿਹੜਾ ਤੈਅ ਕਰਾਂਗੇ, ਕਿਉਂਕਿ ਇਹ ਮਸਲਾ ਬਹੁਤ ਗੰਭੀਰ ਹੋ ਗਿਆ। ਲੋਕਾਂ ਦੀ ਸਿਹਤ ਨਾਲ ਲਗਾਤਾਰ ਖਿਲਵਾੜ ਹੋਇਆ, ਹਰ ਘਰ ਦੇ ਵਿੱਚ ਮਤਲਬ ਲੋਕ ਬਿਮਾਰੀਆਂ ਨਾਲ ਜੂਝ ਰਹੇ ਨੇ ਤੇ ਲਗਾਤਾਰ ਮੌਤਾਂ ਹੋ ਰਹੀਆਂ ਨੇ। ਬੰਦਾ ਰਾਤ ਨੂੰ ਐਂ ਪਤਾ ਲੱਗਿਆ ਵੀ ਅੱਜ ਫਲਾਣੇ ਦੀ ਮੌਤ ਹੋ ਗਈ। ਇਹ ਸਾਰੇ ਕਾਸੇ ਲਈ ਜਿਹੜਾ ਖੇਤੀਬਾੜੀ ਮਾਡਲ ਜਿਹੜਾ ਉਹ ਜ਼ਿੰਮੇਵਾਰ ਹੈਗਾ। ਅਸੀਂ ਇਹਨੂੰ ਲਗਾਤਾਰ ਬਦਲਣ ਦੀ ਅਪੀਲ ਕਰ ਰਹੇ ਹਾਂ ਤੇ ਪੂਰੇ ਪੰਜਾਬ ਦੇ ਵਿੱਚ ਇੱਕ ਯੂਥ ਵਿੰਗ ਨੂੰ ਨਾਲ ਲੈ ਕੇ ਅਸੀਂ ਲੋਕ ਲਹਿਰ ਖੜੀ ਕਰਾਂਗੇ।
ਜੇ ਅੱਜ ਜਿਹੜਾ ਮੋਟਰਸਾਈਕਲ ਮਾਰਚ ਹੈ, ਜੇ ਇਹਦੇ ਨਾਲ ਵੀ ਸਰਕਾਰ ਦੇ ਉੱਤੇ ਕੋਈ ਨਹੀਂ ਜੂੰ ਖਿਸਕਦੀ, ਤਾਂ ਅੱਗੇ ਤੁਹਾਡਾ ਕੀ ਪ੍ਰਸ਼ਨ ਹੈ?
ਦੇਖੋ, ਅਗਲੀ ਇਹ ਹੈ ਵੀ ਅਸੀਂ ਸੂਬਾ ਕਮੇਟੀ ਦੀ ਮੀਟਿੰਗ ਕਰਨੀ ਹੈ ਯੂਥ ਵਿੰਗ ਦੀ, ਜਿਵੇਂ ਉਸ 'ਚ ਤੈਅ ਹੋਊਗਾ ਇਸ ਤੋਂ ਅਗਲਾ ਐਕਸ਼ਨ ਆ ਜਿਹੜਾ ਉਹ ਤੈਅ ਕਰਾਂਗੇ ਅਸੀਂ। ਸਟੈਪ ਬਾਏ ਸਟੈਪ ਅਸੀਂ ਲਗਾਤਾਰ ਇਸ ਮਸਲੇ ਤੇ ਲਗਾਤਾਰ ਅਸੀਂ ਜੂਝਦੇ ਰਹਾਂਗੇ।
ਸਮਾਣਾ ਤੋਂ ਪੱਤਰਕਾਰ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, publicsamananews.